ਸੁਖੋ ਟਲ ਗੁਰ ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਝਟੀਐ ਤੋਦੋ ਡਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾ ਹੋਂ ਸਿਰ ਸਾਹਾ ਦਾ ਸਾਹ ਜਿਸ ਪਾਸ ਬਹਿਠਿਆ ਸੋਹੀ ਸਵਨਾਦਾ ਵੇਸਾ ਸੱਜਣ ਸੱਚਾ ਪਾਤੇ ਸਾਹੋ ਸਿਰ ਜਿਸ ਪਾਸ ਬਹਿਠਿਆ ਸੋਹੀ ਸਵਨਾਦਾ ਵੇ ਸਾਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਭਗਤ ਜਨਾਕਾ ਆਪ ਤੁਠਾ ਮੇਰਾ ਪਿਆਰਾ ਆਪੇ ਲਾਇਆ ਨ ਜਨ ਲਾਇ ਪਾਤ ਸਾਹੀ ਭਗਤ ਜਨਾ ਕੋ ਦਿੱਤੀ ਆਨਾ ਸਿਰ ਛੱਤ ਸੱਚਾ ਹਰ ਬਣਾਏ ਭਗਤ ਜਨਾਕੋ ਆਪ ਟੁੱਟਾ ਮੇਰਾ ਪਿਆਰਾ ਆਪੇ ਲਾਇਆ ਜਨ ਲਾਇ ਪਾਤ ਸਾਹੀ ਭਗਤ ਜਨਾਕੋ ਦਿੱਤੀ ਆ ਨਾ ਸਿਰ ਛੱਤ ਸ ਜਾਹਰ ਬਣਾਈ ਸਦਾ ਸੁਖੀਏ ਨਿਰਮਲ ਸਤ ਗੁਰ ਕੀ ਕਾਰ ਕਮਾਈ ਰਾਜੇ ओय न आखी है पेड़ मारे फिर जूनी नानक बेण नाव नकी वडी फिर है ਸੋ ਬਾ ਮੂਲ ਨਾ ਪਾਹੀ ਮਹੱਲਾ ਤੀਜਾ ਸੁਣ ਸਿੱਖਿਆ ਸਾਦ ਨ ਆਇਓ ਜਚਰ ਗੁਰਮੁਖ ਸਬਦ ਨਾ ਲਾਗੈ ਸਤ ਗੁਰ ਸੇਵੈ ਨਾਮੁ ਮਨਵਸ ਵਿਤਿਆ ਹੋ ਬ੍ਰਹਮ ਭਉ ਭਗਤ ਜੇ ਹਾ ਸਤ ਗੁਰ ਨੋ ਜਾਣੈ ਤੇ ਹੋ ਹਵਾ ਤਾ ਸਤ ਜੇ ਨਾਮ ਲੈਵ ਲਾਗੈ ਨਾਨਕ ਨਾਮ ਮਿਲੈ ਵਡਿਆਈ ਹਰ ਦਾਰ ਸੋਹਣ ਆਗੈ ਪੌੜੀ ਗੁਰ ਸਿੱਖਾਂ ਮਾਨ ਹਰ ਪ੍ਰੀਤ ਹੈ ਗੁਰ ਪੂਜਣ ਆਵਹਿ ਹਰ ਨਾਮ ਵਣਜਹਿ ਰੰਗ ਸਿਓ ਲਾਹ ਹਰ ਨਾਮ ਲੈ ਜਾਵਹਿ ਗੁਰ ਸਿਖਾਂ ਕੇ ਮੁਖ ਉਜਲੇ ਹਰ ਦਰਗਹ ਭਾਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤੇ ਨਾ ਗੁਰ ਸਿਖਾਂ ਕਉ ਹਉ ਵਾਰਿਆ ਜੋ ਬਹੰਦਿਆ ਉਠਦਿਆ ਹਰ ਨਾਮ ਧਿਆਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤਿਨਾ ਗੁਰ ਸਿਖਾਂ ਕਾ ਹਉ ਵਾਰਿਆ ਜੋ ਵਹੰਦਿਆ ਉਠਦਿਆ ਹਰ ਨਾਮ ਧਿਆਵਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਭਗਤ ਜਨਾ ਕਾਉ ਆਪ ਟੁੱਟਾ ਮੇਰਾ ਪਿਆਰਾ ਆਪੇ ਲਾਇਆ ਨਾ ਜਨ ਲਾਇ ਪਾਤ ਸਾਹੀ ਭਗਤ ਜਨਾ ਕਾਉ ਦਿੱਤੀ ਆ ਨਾ ਸਿਰ ਛੱਤ ਸੱਚਾ ਹਰ ਬਣਾਇ ਰਾਗ ਵਡ ਹੰਸ ਦੀ ਵਾਰ ਦੀ ਪੌੜੀ 11ਵੀਂ ਸਲੋਕਾਂ ਨਾਲ